ਲਓ ਕਿ ਜਾ ਕੇ ਗਰਾਊਂਡਾਂ ਵਿੱਚ ਡੰਡ ਪੇਲਦਾ, ਰੇਡ ਪਾਉਣ ਗਿਆ ਸੱਪ ਵਾਂਗ ਮੇਲਦਾ, ਕਦੇ ਕਿਸੇ ਜਾਫੀ ਦੇ ਹੱਥ ਆਵੇ ਨਾ, ਬਾਜ ਜਹੀ ਮਾਰਦਾ ਉਡਾਰੀ ਗੱਭਰੂ, ਮਾਂ ਕੋਲੋਂ ਖਾ ਖਾ ਛੰਨੇ ਚੂਰੀ ਦੇ, ਉਹ ਬਣਿਆ ਕਬੱਡੀ ਦਾ।
ਆਓ ਦੁੱਗਾ ਵਾਲਾ, ਦੁੱਗਾ ਵਾਲਾ, ਤਾੜੀ ਮਾਰੋ ਦਰਸ਼ਕ ਵੀਰੋ, ਤਾੜੀ ਮਾਰੋ ਦਰਸ਼ਕ ਵੀਰੋ।
ਆ ਮਾਨਕ ਸੋਲਿਸਟਰ ਦਾ ਨਾਮ ਵੀ ਚੱਲਦਾ ਹੈ। ਇਧਰਲੇ ਪਾਸੇ ਵੇਖੋ ਸਾਹਮਣੇ ਪੈਂਦੀ ਹੋਈ ਕਬੱਡੀ ਸੋਨੀ ਦੋਦੜੇ ਭਾਦੜੇ ਵਾਲੇ ਦੀ ਹੈ, ਨਾਲ ਕਹਿੰਦੇ ਖੁਸ਼ੀ ਹੈ, ਨਾਲ ਮੇਰੇ ਵੀਰੋ ਪੰਜਾਬੀ ਵੀਰੋ, ਇਹ ਖੁਸ਼ੀ ਖੁਸ਼ੀ ਖੁਸ਼ੀ, ਉਹ ਖੁਸ਼ੀ, ਉਹ ਖੁਸ਼ੀ, ਏ ਬੱਲੇ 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 ਬੱਲੇ
ਬੱਲੇ ਦੁੱਗਾ ਵਾਲਾ ਸੋਨੀ, ਦੁੱਗਾ ਵਾਲਾ ਸੋਨੀ, ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ। ਵਾਧਾ ਹੋ ਚੁੱਕਿਆ। ਲਓ ਸਾਹਮਣੇ ਵੇਖ ਰਿਹਾ ਵੀ ਇਸ ਸਮੇਂ ਮਾਲਵਿੰਦਰ ਸਿੰਘ ਮਾਲਾ ਗੋਬਿੰਦਪੁਰੇ ਦੀ ਧਰਤੀ ਦਾ ਹੈ। ਚਾਰ ਜਾਫੀ ਨੇ ਟੈਲਫੋਰਡ ਦੀ ਟੀਮ ਦੇ, ਸੰਦੀਪ ਨੰਗਲ ਅੰਬੀਆਂ ਦੀ ਟੀਮ ਦੇ। ਲਓ ਚਾਰਾਂ ਦੀ ਚੈਨ ਦੇ ਵਿੱਚੋਂ ਹੁਣ ਵੇਖ ਰਿਹਾ ਵੀ ਕੌਣ ਕਰਦਾ ਦੋ ਹੱਥ। ਆ ਫਿਰ ਮੁਕਾਬਲਾ ਹੋਇਆ। ਲਓ ਵੇਖੋ ਵੀ ਇਸ ਸਮੇਂ ਪੁਆਇੰਟ ਜਾਫੀ।